ਆਪਾਂ ਇਨਸਾਨ ਜਿੰਨੀ ਮਰਜ਼ੀ ਤਰੱਕੀ ਕਰ ਲਈਏ, ਵਿਗਿਆਨ ਜਿੰਨੀ ਮਰਜ਼ੀ ਤਰੱਕੀ ਦੇ ਰਾਹ ਤੇ ਤੁਰ ਪਵੇ, ਪਰ ਜੋ ਕੁਦਰਤ ਨੇ ਗੁੱਸੇ ਵਿੱਚ ਆ ਕੇ ਆਪਣੇ ਨਾਲ ਕਰਕੇ ਦਿਖਾ ਦੇਣਾ, ਸੋ ਉਹ ਚੀਜ਼ ਨੂੰ ਆਪਾਂ ਕਦੇ ਵੀ ਰੋਕ ਨਹੀਂ ਸਕਦੇ। ਨਾ ਉਹ ਚੀਜ਼ ਆਪਣੇ ਹੱਥ ਦੇ ਵਿੱਚ ਆਈ ਆ, ਨਾ ਵਿਗਿਆਨ ਉਸ ਤੇ ਕੰਟਰੋਲ ਕਰ ਪਾਇਆ, ਨਾ ਇਨਸਾਨ ਕੰਟਰੋਲ ਕਰ ਪਾਇਆ, ਕਿਉਂਕਿ ਉਹ ਜਿਹੜੀਆਂ ਚੀਜ਼ਾਂ ਨੇ ਉਹ ਆਪਣੀ ਸੋਚ ਤੋਂ ਵੀ ਪਰੇ ਨੇ, ਆਪਾਂ ਜਿੰਨੇ ਮਰਜ਼ੀ ਅੰਦਾਜ਼ੇ ਲਾਈਏ। ਹੁਣ ਗੱਲ ਕਰਦੇ ਹਾਂ ਇਤਿਹਾਸ ਦੇ ਵਿੱਚ ਵਾਪਰੀ ਅਜਿਹੀ ਘਟਨਾ ਦੀ, ਜਿਹਦੇ ਕਰਕੇ ਲੱਖਾਂ ਹੀ ਲੋਕਾਂ ਦੀ ਜਾਨ ਗਈ ਤੇ ਉਹਨਾਂ ਨੇ ਪਤਾ ਨਹੀਂ ਕਿਹੜੇ ਕਿਹੜੇ ਸੁਪਨੇ ਦੇਖੇ ਹੋਣੇ ਨੇ, ਜਿਹੜੇ ਜਿਹੜੇ ਸੁਪਨੇ ਵੀ ਦੇਖੇ ਹੋਣੇ ਨੇ, ਆਪਾਂ ਨਹੀਂ ਸੋਚ ਸਕਦੇ ਕੀ ਹੋਊਗਾ ਕੀ ਨਹੀਂ ਹੋਊਗਾ, ਪਰ ਉਹ ਸੁਪਨੇ ਇੱਕ ਰਾਤ ਦੇ ਵਿੱਚ ਚਕਨਾਚੂਰ ਹੋ ਗਏ। ਸਾਰੇ ਦੇ ਸਾਰੇ ਸੁਪਨੇ ਸੁਪਨੇ ਹੀ ਰਹਿ ਗਏ। ਇੱਕ ਰਾਤ ਨੇ ਹੀ ਉਹਨਾਂ ਦਾ ਸਾਰਾ ਜੀਵਨ ਹੀ ਖਤਮ ਕਰ ਦਿੱਤਾ, ਉਹਨਾਂ ਨੂੰ ਇਸ ਇਨਸਾਨੀ ਰੂਪ ਦੇ ਵਿੱਚੋਂ ਹੀ ਖਤਮ ਕਰ ਦਿੱਤਾ। ਅਜਿਹੀ ਘਟਨਾ ਇਤਿਹਾਸ 'ਚ ਵਾਪਰੀ ਸੀ ਚਾਈਨਾ ਸ਼ਹਿਰ ਦੇ ਵਿੱਚ ਉੱਨੀ ਸੌ ਪਝੱਤਰ 'ਚ, BANQIAO ਡੈਮ ਦੇ ਵਿੱਚ ਉੱਨੀ ਸੌ ਪਝੱਤਰ 'ਚ ਹੜ੍ਹ ਆਇਆ, ਜਿਹਦੇ ਕਰਕੇ ਲੱਖਾਂ ਲੋਕ ਪ੍ਰਭਾਵਿਤ ਹੋਏ ਤੇ ਲਗਭਗ ਦੋ ਲੱਖ ਚਾਲੀ ਹਜ਼ਾਰ ਲੋਕਾਂ ਦਾ ਜਿਹੜਾ ਅੰਦਾਜ਼ਨ ਮੌਤ ਹੋਈ। ਸੋ ਇਹੀ ਕਾਰਨ ਆ ਵੀ ਆਪਾਂ ਕੁਛ ਵੀ ਸੋਚੀਏ, ਕੁਛ ਵੀ ਕਰੀਏ, ਆਪਣੇ ਹੱਥ 'ਚ ਨਹੀਂ। ਜਦੋਂ ਕੁਦਰਤ ਨੇ ਆਪਣਾ ਅਸਲੀ ਰੂਪ ਦਿਖਾਉਣਾ ਤਾਂ ਉਹਨੇ ਦਿਖਾ ਕੇ ਹੀ ਹਟਣਾ। ਚਾਈਨਾ ਆਪਣੇ ਆਪ ਨੂੰ ਟੈਕਨੀਕ ਦੇ ਵਿੱਚ, ਟੈਕਨੋਲੋਜੀ ਦੇ ਵਿੱਚ ਸਭ ਤੋਂ ਉੱਪਰ ਦਿਖਾਉਣ ਵਾਲਾ ਦੇਸ਼, ਉੱਥੇ ਅਜਿਹੀਆਂ ਘਟਨਾਵਾਂ ਵਾਪਰ ਸਕਦੀਆਂ ਨੇ, ਡੈਮ ਫੇਲ ਹੋ ਸਕਦੇ ਨੇ। ਇਹਦਾ ਮਤਲਬ ਇਹ ਆ ਵੀ ਜਿੰਨੇ ਮਰਜ਼ੀ ਤਰੱਕੀ ਦੇ ਰਾਹ ਦੇ ਵਿੱਚ ਹੋਈਏ, ਕੁਦਰਤ ਦੇ ਮੂਹਰੇ ਅਸੀਂ ਅੱਜ ਵੀ ਜ਼ੀਰੋ ਹਾਂ, ਆਉਣ ਵਾਲੇ ਸਮੇਂ ਦੇ ਵਿੱਚ ਵੀ ਜ਼ੀਰੋ ਹਾਂ, ਕਿਉਂਕਿ ਇਹ ਅਸੀਂ ਆਪਣੇ ਵੱਸ ਦੇ ਵਿੱਚ ਨਹੀਂ ਕਰ ਸਕਦੇ। ਸੋ ਅੱਗੇ ਵੀਡੀਓ ਦੇ ਵਿੱਚ ਆਪਾਂ ਦੇਖਾਂਗੇ ਕਿੱਦਾਂ ਡੈਮ ਫੇਲ ਹੋਇਆ, ਕਿਹੜੇ ਕਾਰਨਾਂ ਕਰਕੇ ਹੋਇਆ, ਕੀ ਕੀ ਉਹਨਾਂ ਨੇ ਚੀਜ਼ਾਂ ਇਗਨੋਰ ਕੀਤੀਆਂ। ਅਗਰ ਵੀਡੀਓ ਵਧੀਆ ਲੱਗੂਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਇਹ ਮਨੁੱਖੀ ਸੱਭਿਅਤਾ ਦੁਆਰਾ ਬਣਾਈ ਗਈ ਇੱਕ ਯੋਜਨਾਬੱਧ ਤਰੀਕੇ ਦੇ ਨਾਲ ਟੈਕਨੀਕ ਦਾ ਫੇਲੀਅਰ ਸੀ। ਗੱਲ ਕਰਦੇ ਹਾਂ ਆਪਾਂ ਚੀਨ ਦੇ ਵਿੱਚ ਹੋਈ ਤਬਾਹੀ ਦੀ, ਜੋ ਉੱਨੀ ਸੌ ਪਝੱਤਰ ਦੇ ਦਹਾਕੇ ਦੇ ਵਿੱਚ ਹੋਈ। ਦਾ BANQIAO ਡੈਮ ਦੇ ਵਿੱਚ ਕੀ ਅਜਿਹਾ ਹੋਇਆ ਸੀ ਕਿ ਇਹ ਬਹੁਤ ਵੱਡਾ ਤਬਾਹੀ ਦਾ ਕਾਰਨ ਬਣਿਆ? ਕਿਹਾ ਜਾਂਦਾ ਇਹ ਮਨੁੱਖਤਾ ਦੁਆਰਾ ਬਣਾਇਆ ਗਿਆ ਇੱਕ ਅਜਿਹਾ ਡੈਮ ਸੀ ਜੋ ਕਿ ਬਿਨਾਂ ਤਕਨੀਕ, ਬਿਨਾਂ ਸੋਚੇ ਸਮਝੇ ਬਣਾਇਆ ਗਿਆ ਸੀ, ਜਿਹਦੇ ਕਰਕੇ ਇੰਨੀ ਵੱਡੀ ਤਬਾਹੀ ਦਾ ਜਿਹੜਾ ਕਾਰਨ ਬਣ ਗਿਆ ਸੀ। ਹੁਣ ਗੱਲ ਕਰਦੇ ਹਾਂ ਵੀ ਚੀਨ ਸਰਕਾਰ ਨੇ ਡਿਵੈਲਪਮੈਂਟ ਕਰਨ ਦੇ ਲਈ, ਪੀਲੀ ਨਦੀ ਦੇ ਪਾਣੀ ਨੂੰ ਰੋਕਥਾਮ ਦੇ ਲਈ ਤੇ ਹੜ੍ਹਾਂ ਦੇ ਬਚਾਅ ਦੇ ਲਈ ਡੈਮ ਤਿਆਰ ਕੀਤੇ। ਪੀਲੀ ਨਦੀ ਦੇ ਉੱਪਰ ਬਣਾਇਆ ਗਿਆ ਦਾ BANQIAO ਡੈਮ, ਨਾਲ ਇਕਾਹਠ ਡੈਮ ਹੋਰ ਵੀ ਤਿਆਰ ਕੀਤੇ। ਇਹਦੇ ਨਾਲ ਨਾਲ ਜਿਹੜਾ BANQIAO ਡੈਮ ਸੀ ਉਹ ਉੱਨੀ ਸੌ ਇਕਵੰਜਾ ਦੇ ਵਿੱਚ ਸ਼ੁਰੂ ਹੋਇਆ ਤੇ ਲਗਭਗ ਚੌਦਾਂ ਮਹੀਨੇ ਬਾਅਦ ਪੂਰਾ ਹੋ ਗਿਆ, ਬਣ ਕੇ ਤਿਆਰ ਹੋ ਗਿਆ, ਇੰਨੀ ਜਲਦੀ ਬਣ ਗਿਆ ਸੀਗਾ। ਤੇ ਜਿਹੜੀ ਇਹਦੀ ਪਾਣੀ ਸਟੋਰੇਜ ਦੀ ਸਮਰੱਥਾ ਸੀ ਉਹ ਚਾਰ ਸੌ ਬਾਨਵੇਂ ਕਿਊਸਿਕ ਘਣ ਮੀਟਰ ਸੀਗਾ ਜਿਹੜਾ ਇਹਨੇ ਸਟੋਰ ਕਰਨਾ ਸੀ। ਲਗਭਗ ਇੱਕ ਸੌ ਅਠਾਰਾਂ ਮੀਟਰ ਇਸ ਦੀ ਸੀਗੀ ਜਿਹੜੀ ਉਚਾਈ ਸੀ। ਚਾਈਨਾ ਸਰਕਾਰ ਨੇ ਆਪਣੇ ਵੱਲੋਂ ਇਹ ਡੈਮ ਪੂਰੇ ਤਰ੍ਹਾਂ ਵਧੀਆ ਤੇ ਸੁਰੱਖਿਅਤ ਢੰਗ ਦੇ ਨਾਲ ਬਣਾਇਆ ਗਿਆ। ਹੋਇਆ ਕੀ, ਨੀਨਾ ਚੱਕਰਵਾਤ ਸ਼ੁਰੂ ਹੋ ਗਿਆ ਤੇ ਚਾਈਨਾ ਸਰਕਾਰ ਨੇ ਡੈਮ ਦਾ ਜਿਹੜਾ ਸਟਰਕਚਰ ਸੀ ਉਹ ਇਸ ਹਿਸਾਬ ਨਾਲ ਬਣਾਇਆ ਸੀ, ਹਰ ਹਜ਼ਾਰ ਸਾਲਾਂ ਬਾਅਦ ਚਾਈਨਾ ਨੂੰ ਹੜ੍ਹਾਂ ਦੇ ਖਤਰੇ ਦਾ ਜਿਹੜਾ ਵਾ ਸਾਹਮਣਾ ਕਰਨਾ ਪੈ ਸਕਦਾ। ਮਤਲਬ ਉਹਨਾਂ ਨੇ ਅੰਦਾਜ਼ਾ ਲਾਇਆ ਸੀ ਵੀ ਹਜ਼ਾਰ ਸਾਲ ਤੱਕ ਕੋਈ ਵੀ ਹੜ੍ਹ ਨਹੀਂ ਆਊਗਾ, ਜੇ ਆਊਗਾ ਇੱਕ ਅੱਧੀ ਵਾਰੀ ਆਊਗਾ, ਬਾਕੀ ਜਿਹੜਾ ਟਾਈਮ ਆ ਉਹ ਡੈਮ ਸਾਰੇ ਹੜ੍ਹਾਂ ਨੂੰ ਰੋਕ ਲਊਗਾ, ਤੇ ਇਹ ਅੰਦਾਜ਼ਾ ਉਹਨਾਂ ਨੇ ਲਗਾਇਆ। ਨੀਨਾ ਤੂਫਾਨ ਜੋ ਉਸ ਟਾਈਮ ਦੇ ਉੱਤੇ ਪੂਰੇ ਜ਼ੋਰ ਤੇ ਸੀ ਉੱਨੀ ਸੌ ਪਝੱਤਰ ਦੇ ਵਿੱਚ। ਪਹਿਲੇ ਦਿਨ ਹੀ ਜਿਹੜੀ ਵਰਖਾ ਸੀ ਉਹ ਚਾਲੀ ਇੰਚ, ਮਤਲਬ ਹਜ਼ਾਰ ਮਿਲੀਮੀਟਰ ਤੋਂ ਵੱਧ ਗਈ। ਮਤਲਬ ਜਿਹੜੀ ਵਰਖਾ ਉੱਥੇ ਸਾਲ ਦੇ ਵਿੱਚ ਹੁੰਦੀ ਸੀ ਉਹ ਇੱਕ ਦਿਨ 'ਚ ਹੀ ਪੂਰੀ ਹੋ ਗਈ। ਪੰਜ ਗੁਣਾ ਵਰਖਾ ਉਸ ਸਮੇਂ ਦੇ ਵਿੱਚ ਜਿਹੜੀ ਆ ਵੱਧ ਗਈ ਸੀ। ਜੋ ਆਮ ਐਵਰੇਜ ਸੀ ਉਹਦੇ ਹਿਸਾਬ ਨਾਲ ਪੰਜ ਗੁਣਾ ਜਿਹੜੀ ਵਰਖਾ ਸੀ ਨੀਨੇ ਟਾਈਫੂਨ ਕਰਕੇ ਜੋ ਚੱਕਰਵਾਤ ਆਇਆ ਵੱਧ ਗਈ ਸੀ। ਤੋਂ ਪਹਿਲੇ ਦਿਨ ਤਾਂ ਪਾਣੀ ਉੱਥੇ ਉੱਪਰ ਤੱਕ ਟਿਕ ਗਿਆ। ਅਗਲੇ ਦਿਨ ਉਹ ਪਾਣੀ ਦੇ ਕਾਰਨ ਜਿਹੜੀ ਡੈਮ ਦੇ ਵਿੱਚ ਆ ਦਰਾੜ ਆਉਣੀ ਸ਼ੁਰੂ ਹੋ ਗਈ। ਦਰਾੜ ਵੀ ਕੋਈ ਛੋਟੀ ਨਹੀਂ, ਬਹੁਤ ਵੱਡੀ ਦਰਾੜ ਆਈ ਆ। ਲਗਭਗ ਦਸ ਮੀਟਰ ਉੱਚੀ, ਗਿਆਰਾਂ ਕਿਲੋਮੀਟਰ ਚੌੜਾ ਜਿੱਥੇ ਪਾਣੀ ਸਟੋਰ ਸੀ ਉਹ ਇੱਕਦਮ ਥੱਲੇ ਆ ਗਿਆ। ਜਦੋਂ ਇੱਕਦਮ ਥੱਲੇ ਆਇਆ ਤਾਂ ਉਹਦੀ ਜਿਹੜੀ ਰਫ਼ਤਾਰ ਸੀ ਉਹ ਪੰਜਾਹ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਸੀ। ਪਾਣੀ ਦੀਆਂ ਲਹਿਰਾਂ ਬਹੁਤ ਉੱਚੀਆਂ ਸੀ, ਜਿਹਦੇ ਕਰਕੇ ਨਿਚਲੇ ਇਲਾਕੇ 'ਚ ਪਿੰਡ ਸੀ ਦਾਓਵੇਨਚੈਂਗ, ਉਹ ਪਿੰਡ ਦੇ ਵਿੱਚ ਇੰਨੀ ਜ਼ਿਆਦਾ ਤਬਾਹੀ ਆਈ, ਲਗਭਗ ਛਿਆਨਵੇਂ ਸੌ ਲੋਕ ਜਿਹੜੇ ਰਾਤ ਨੂੰ ਸੁੱਤੇ ਹੀ ਰਹਿ ਗਏ। ਪਤਾ ਹੀ ਨਹੀਂ ਚੱਲਿਆ ਉਹਨਾਂ ਨੂੰ ਵੀ ਸਾਡੇ ਨਾਲ ਕੀ ਵਾਪਰਿਆ, ਕੀ ਹੋਇਆ। ਉਹਨਾਂ ਨੂੰ ਅੱਖਾਂ ਖੋਲ੍ਹਣ ਦਾ ਮੌਕਾ ਵੀ ਨਹੀਂ ਮਿਲਿਆ। ਉਹ ਪਿੰਡ ਪੂਰੇ ਦਾ ਪੂਰਾ ਪਾਣੀ ਦੇ ਥੱਲੇ ਦਬ ਗਿਆ। ਫਿਰ ਜਦੋਂ ਪਾਣੀ ਦੀ ਸਪੀਡ ਇੰਨੀ ਵਧੀ ਤਾਂ ਚਾਈਨਾ ਸਰਕਾਰ ਹਲਚਲ ਤੇ ਆਈ। ਉਹਨਾਂ ਨੇ ਅੱਗੇ ਜਿਹੜਾ ਵਾ ਸੂਚਨਾ ਦਿੱਤੀ ਵੀ ਹੜ੍ਹ ਆ ਰਹੇ ਆ ਜਾਂ ਹੜ੍ਹ ਆ ਚੁੱਕਿਆ ਵਾ। ਪਰ ਸਭ ਤੋਂ ਵੱਡਾ ਜਿਹੜਾ ਸਮਤਨ ਡੈਮ ਸੀ ਉਹ ਵੀ ਇਸ ਪਾਣੀ ਦੇ ਕਹਿਰ ਨੂੰ ਝੱਲ ਨਹੀਂ ਸਕਿਆ। ਇਕਾਹਠ ਡੈਮ ਹੋਰ ਪ੍ਰਭਾਵਿਤ ਹੋਏ, ਜਿਹਦੇ ਕਰਕੇ ਇਹ ਬਹੁਤ ਵੱਡੀ ਕੁਦਰਤੀ ਆਫਤ ਬਣੀ ਤੇ ਲਗਭਗ ਦੋ ਲੱਖ ਚਾਲੀ ਹਜ਼ਾਰ ਜਿਹੜੇ ਲੋਕ ਸੀ ਇਸ ਕੁਦਰਤੀ ਆਫਤ ਦੇ ਸ਼ਿਕਾਰ ਹੋਏ। ਅਧਿਕਾਰਿਤ ਪੁਸ਼ਟੀ ਸੀ ਮੌਤਾਂ ਦੀ ਉਹ ਛੱਬੀ ਹਜ਼ਾਰ ਦੀ ਸੀ, ਪਰ ਕੁਝ ਸਮੇਂ ਬਾਅਦ ਦਾ ਹਿਊਮਨ ਰਾਈਟ ਵਾਚ ਉੱਨੀ ਸੌ ਪਚਾਨਵੇਂ ਦੇ ਵਿੱਚ ਡਾਟਾ ਪੇਸ਼ ਕਰਦਾ, ਜਿਹਦੇ ਵਿੱਚ ਜਿਹੜੇ ਮਰਨ ਵਾਲੇ ਲੋਕਾਂ ਦੀ ਸੰਖਿਆ ਸੀ ਉਹ ਦੋ ਲੱਖ ਤੀਹ ਹਜ਼ਾਰ ਸੀ। ਫਿਰ ਦੋ ਹਜ਼ਾਰ ਪੰਜ ਦੇ ਵਿੱਚ ਡਿਸਕਵਰੀ ਚੈਨਲ ਤੇ ਇੱਕ ਸ਼ੋਅ ਦਾ ਅਲਟੀਮੇਟ ਟੈਨ, ਜਿਹਨੇ ਦੱਸਿਆ ਇਹ ਜਿਹੜੀ ਤਰਾਸਦੀ ਸੀ, ਘਟਨਾ ਸੀ, ਕੁਦਰਤੀ ਆਫਤ, ਇਹ ਬਹੁਤ ਹੀ ਵੱਡੇ ਲੈਵਲ ਤੇ ਸੀ ਤੇ ਦੁਨੀਆ ਦੀ ਪਹਿਲੇ ਨੰਬਰ ਤੇ ਹੋਣ ਵਾਲੀ ਕੁਦਰਤੀ ਆਫਤਾਂ ਦੇ ਵਿੱਚੋਂ ਇੱਕ ਦਾ ਦਰਜਾ ਜਿਹੜਾ ਵਾ ਡਿਸਕਵਰੀ ਚੈਨਲ ਨੇ ਉਹਨੂੰ ਦਿੱਤਾ। ਤੇ ਉਹਨਾਂ ਨੇ ਲਗਭਗ ਜਿਹੜੀ ਮੌਤਾਂ ਦੀ ਸੰਖਿਆ ਦੱਸੀ ਉਹ ਸੀਗੀ ਦੋ ਲੱਖ ਚਾਲੀ ਹਜ਼ਾਰ। ਲਗਭਗ ਇੱਕ ਕਰੋੜ ਲੋਕ ਸੀ ਜਿਹੜੇ ਇਸ ਕੁਦਰਤੀ ਤਬਾਹੀ ਦੇ ਨਾਲ ਪ੍ਰਭਾਵਿਤ ਹੋਏ ਸੀ। ਕਾਫੀ ਜ਼ਿਆਦਾ ਇਨਫਰਾਸਟ੍ਰਕਚਰ ਦਾ, ਬਿਲਡਿੰਗਾਂ ਦਾ ਨੁਕਸਾਨ ਹੋਇਆ ਕਰਕੇ ਇਸ ਤਬਾਹੀ ਨੂੰ ਸਭ ਤੋਂ ਵੱਡੀ ਤਬਾਹੀ ਦਾ ਨਾਮ ਦਾ ਦਰਜਾ ਦਿੱਤਾ ਗਿਆ।
ਉਸ ਤੋਂ ਬਾਅਦ ਜਿਹੜੇ ਹੋਰ ਇਕਾਹਠ ਡੈਮ ਸੀ, ਉਹਨਾਂ ਦੇ ਕਰਕੇ ਵੀ ਕਾਫੀ ਤਬਾਹੀ ਹੋਈ, ਕਿਉਂਕਿ ਉਹਨਾਂ ਤੋਂ ਵੀ ਇਹ ਮਾਰ ਪਾਣੀ ਦੀ ਝੱਲੀ ਨਹੀਂ ਗਈ। ਤੇ ਚਾਈਨਾ ਸਰਕਾਰ ਨੇ ਮੁੜ ਡੈਮਾਂ ਨੂੰ ਬਣਾਉਣ ਦੇ ਲਈ ਐਲਾਨ ਕੀਤਾ ਤੇ ਉੱਨੀ ਸੌ ਤਰਾਨਵੇਂ ਦੇ ਵਿੱਚ ਦਬੰਕਿਆਓ ਡੈਮ ਫਿਰ ਬਣ ਕੇ ਤਿਆਰ ਹੋ ਗਿਆ। ਤੇ ਹੁਣ ਇਸ ਹਿਸਾਬ ਨਾਲ ਤਿਆਰ ਹੋਇਆ ਕਿ ਇਹ ਹੜ੍ਹਾਂ ਦੀ ਮਾਰ ਰੋਕਣ ਦੇ ਵਿੱਚ ਪੂਰਾ ਜਿਹੜਾ ਵਾ ਸਕਸ਼ਮ ਆ, ਕਹਿ ਸਕਦੇ ਵੀ ਪੂਰਾ ਹੜ੍ਹਾਂ ਦੀ ਮਾਰ ਨੂੰ ਰੋਕ ਸਕਦਾ। ਵਧੀਆ ਟੈਕਨੀਕ ਦੇ ਨਾਲ ਇਹਨਾਂ ਨੇ ਦੁਬਾਰੇ ਉਹ ਤਿਆਰ ਕੀਤਾ। ਪਰ ਜੋ ਹੋ ਚੁੱਕਿਆ, ਜੋ ਇਤਿਹਾਸ ਦੇ ਵਿੱਚ ਵਾਪਰਿਆ, ਉਹ ਸਭ ਤੋਂ ਵੱਡਾ ਦੁਨੀਆ ਦਾ ਘਾਣ ਸੀ, ਬੁਰੀ ਤਬਾਹੀ ਦਾ ਮੰਜ਼ਰ ਸੀ, ਜੋ ਲੋਕਾਂ ਨੇ ਦੇਖਿਆ ਨਹੀਂ। ਜੇ ਜਿਨ੍ਹਾਂ ਨੇ ਦੇਖਿਆ ਤੇ ਉਹਨਾਂ ਦੀਆਂ ਯਾਦਾਂ ਦੇ ਵਿੱਚੋਂ ਇਹ ਮੰਜ਼ਰ ਆ ਜਿਹੜਾ ਹਾਲੇ ਤੱਕ ਨਿਕਲਣ ਦਾ ਨਾਮ ਹੀ ਨਹੀਂ ਲੈ ਰਿਹਾ। ਸੋ ਇਹ ਸੀਗਾ ਜਿਹੜਾ ਮਹਾਵਿਨਾਸ਼ ਕੁਦਰਤੀ ਆਫਤ ਚਾਈਨਾ ਦੇ ਵਿੱਚ ਉੱਨੀ ਸੌ ਪਝੱਤਰ ਅੱਠ ਅਗਸਤ ਨੂੰ ਵਾਪਰੀ ਸੀ। ਤੇ ਇਹ ਵੀ ਨਾਲ ਕਿਹਾ ਜਾਂਦਾ ਸੀ ਵੀ ਜਿਹੜੇ ਇੱਕ ਉੱਥੇ ਦੇ ਚੇਨ ਯਿੰਗ ਸੀਗੇ, ਜਿਨ੍ਹਾਂ ਨੇ ਇਸ ਡੈਮ ਦੀ ਆਲੋਚਨਾ ਵੀ ਕੀਤੀ ਸੀ ਤੇ ਸਰਕਾਰ ਨੂੰ ਚੁਕੰਨਾ ਵੀ ਕੀਤਾ ਸੀ ਵੀ ਅਗਰ ਕੁਝ ਵੀ ਇਸ ਡੈਮ ਦੇ ਨਾਲ ਹੁੰਦਾ ਤਾਂ ਕਿੰਨਾ ਵੱਡਾ ਨੁਕਸਾਨ ਹੋ ਸਕਦਾ। ਸੋ ਸਰਕਾਰ ਨੇ ਉਸ ਸਮੇਂ ਇਸ ਦੀ ਚੇਤਾਵਨੀ ਨੂੰ ਅਣਗੌਲਿਆ ਕਰ ਦਿੱਤਾ ਸੀ ਤੇ ਆਪਣੇ ਕੰਮ ਦੇ ਵਿੱਚ ਮਸਤ ਹੋ ਕੇ ਚੌਦਾਂ ਮਹੀਨੇ ਦੇ ਵਿੱਚ ਸਾਰਾ ਡੈਮ ਇਹ ਕੰਪਲੀਟ ਕਰ ਦਿੱਤਾ ਸੀ। ਹੋ ਸਕਦਾ ਵੀ ਉਸ ਬੰਦੇ ਦੀ ਗੱਲ ਹੀ ਮੂਹਰੇ ਆ ਗਈ ਹੋਵੇ ਜਿਹਦੇ ਕਰਕੇ ਡੈਮ ਫੇਲੀਅਰ ਹੋਇਆ ਤੇ ਲਗਭਗ ਦੋ ਲੱਖ ਚਾਲੀ ਹਜ਼ਾਰ ਲੋਕਾਂ ਦੀ ਜਾਨ ਗਈ, ਇੱਕ ਕਰੋੜ ਤੋਂ ਉੱਪਰ ਲੋਕ ਜਿਹੜੇ ਨੇ ਇਸ ਤਬਾਹੀ ਤੋਂ ਪ੍ਰਭਾਵਿਤ ਹੋਏ, ਜਿਨ੍ਹਾਂ ਦਾ ਜੀਵਨ ਪੂਰੀ ਤਰ੍ਹਾਂ ਦੇ ਨਾਲ ਨਸ਼ਟ ਹੋ ਗਿਆ, ਘਰਾਂ ਤੋਂ ਬੇਘਰ ਹੋ ਗਏ, ਕੁਝ ਵੀ ਨਹੀਂ ਉਹਨਾਂ ਕੋਲ ਬਚਿਆ ਉੱਨੀ ਸੌ ਪਝੱਤਰ ਦੇ ਵਿੱਚ। ਅੱਜ ਦੀ ਵੀਡੀਓ ਇਤਿਹਾਸ ਦੇ ਨਾਲ ਰਿਲੇਟਡ, ਦੁਨੀਆ ਵਿੱਚ ਸਭ ਤੋਂ ਵੱਡੀ ਕੁਦਰਤੀ ਆਫਤ ਜੋ ਕਿ ਚਾਈਨਾ ਦੇ ਵਿੱਚ ਵਾਪਰੀ ਸੀ। ਵੀਡੀਓ ਪਸੰਦ ਆਊਗੀ ਤਾਂ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਕਰਿਓ।